ਇਹਨਾਂ ਸਰਕਾਰਾਂ ਤੋਂ ਕੋਈ ਆਸ ਨਾ ਰੱਖੋ। ਉਹ ਸਿਆਣੇ ਆਖੇ ਨਾ, ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਆਸ ਕਰੋ। ਇਹਨਾਂ ਸਰਕਾਰਾਂ ਤੋਂ ਕੋਈ ਆਸ ਨਾ ਰੱਖੋ, ਇਹ ਸਾਰੇ ਇੱਕ ਤੋਂ ਇੱਕ ਵੱਧ ਤੋਂ ਵੱਧ ਲੁਟੇਰੇ ਹੀ ਆਉਣੇ ਆ। ਇਹਨਾਂ ਨੂੰ ਜ਼ਰੂਰ ਕਦੀ ਮੂੰਹ ਨਾ ਲਾਓ। ਇਹਨਾਂ ਆਉਣਾ ਦਸ ਦਿਨ ਤੁਹਾਡੇ ਵੱਲ ਬਹੁਤ ਆਉਣਾ। ਕਿਸੇ ਨੇ ਮਾਮਾ ਬਣਾ ਲੈਣਾ, ਕਿਸੇ ਨੇ ਮਾਸੜ ਬਣਾ ਲੈਣਾ, ਕਿਸੇ ਨੇ ਫੁੱਫੜ ਬਣਾ ਲੈਣਾ, ਮੁੜ ਕੇ ਇਹਨਾਂ ਲੱਭਣਾ ਨਹੀਂ ਤੁਹਾਨੂੰ। ਫਿਰ ਇਹਨਾਂ ਹੀ ਤੁਹਾਨੂੰ ਥਾਣਿਆਂ 'ਚ, ਕਚਹਿਰੀਆਂ 'ਚ ਲੁੱਟ ਤੁਹਾਨੂੰ ਲੁਟਾਉਣਾ ਤੇ ਤੁਹਾਡੀ ਉਹ ਲੁੱਟ ਖਸੁੱਟ ਕਰਾਉਣੀ ਆ, ਕਿਉਂਕਿ ਸਾਰੇ ਥਾਵਾਂ ਤੋਂ ਤੇ ਇਹਨਾਂ ਮਹੀਨੇ ਲੈਣੇ ਚਾਲੂ ਕੀਤੇ ਆ। ਥਾਣਿਆਂ 'ਚੋਂ ਮਹੀਨੇ ਲੈਂਦੇ, ਕਚਹਿਰੀਆਂ 'ਚੋਂ ਮਹੀਨੇ ਲੈਂਦੇ, ਤਹਿਸੀਲਦਾਰਾਂ ਕੋਲ। ਅਫਸਰ ਬਾਅਦ 'ਚ ਲੱਗਦਾ, ਮਹੀਨਾ ਉਹਦਾ ਪਹਿਲੋਂ ਤੈਅ ਜਾਂਦਾ। ਇਸ ਕਰਕੇ ਤਗੜੇ ਹੋ ਕੇ ਭਾਰਤੀ ਕਿਸਾਨ ਮਜ਼ਦੂਰ ਜਥੇਬੰਦੀ ਦਾ ਸਾਥ ਦਿਓ ਤੇ ਇਹਨਾਂ ਸਾਰਿਆਂ ਨੂੰ ਛੱਡ ਦਿਓ, ਕਿਉਂਕਿ ਸਾਰੇ ਲੁਟੇਰੇ ਆ। ਇਹਨਾਂ ਨੇ ਤੁਹਾਨੂੰ ਲੁੱਟਣਾ ਕੁੱਟਣਾ ਹੀ ਆ।
ਆਪ ਦੇਖ ਰਹੇ ਹੋ ਜੀ ਆਪ ਦਾ ਹਰਮਨ ਪਿਆਰਾ ਚੈਨਲ Wattan Di Mitti। ਇਸ ਵੇਲੇ ਆਪਾਂ ਮੌਜੂਦ ਹਾਂ ਜੀ ਅਜਨਾਲੇ। ਸਾਡੇ ਨਾਲ ਕਿਸਾਨ ਯੂਨੀਅਨ ਦੇ ਸਿਰਮੋਰ ਆਗੂ ਬੈਠੇ ਨੇ, ਜਿਨ੍ਹਾਂ ਨੂੰ ਕਿਸੇ ਤਾਰੁਫ਼ ਦੀ ਲੋੜ ਨਹੀਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਮਾਨਯੋਗ ਚਰਨਜੀਤ ਸਿੰਘ ਗਾਲਬ ਨਾਲ। ਹਾਂਜੀ ਗਾਲਬ ਸਾਹਿਬ, ਆਪ ਦਾ ਸਵਾਗਤ ਹੈ ਸਾਡੇ ਚੈਨਲ ਤੇ। ਗਾਲਬ ਸਾਹਿਬ, ਅੱਜ ਤੁਸੀਂ ਜੋ ਮੀਟਿੰਗ ਕਰਕੇ ਆਏ ਹੋ ਪਿੰਡਾਂ ਦੇ ਵਿੱਚ ਤੇ ਆ ਰਹੀ ਇਲੈਕਸ਼ਨ ਹੈ, ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਇਸ ਸੰਬੰਧੀ ਕਹਿਣਾ ਚਾਹੁੰਦਾ, ਮੈਂ ਤਾਂ ਸਾਰੀ ਸੰਗਤ ਨੂੰ ਇਹੋ ਅਪੀਲ ਕਰਦਾ ਵੀ ਬੀਜੇਪੀ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ। ਬਾਕੀ ਵੀ ਸਾਰੀਆਂ ਪਾਰਟੀਆਂ ਜਿਹਨੇ ਜਿਹੜੇ ਮੁੱਦੇ ਤੇ ਸਰਕਾਰ ਬਣਾਈਆਂ, ਜਿੱਦਾਂ ਬੀਜੇਪੀ, ਬੀਜੇਪੀ ਨੂੰ ਤਾਂ ਬਿਲਕੁਲ ਬੀਜੇਪੀ ਦਾ ਬਾਈਕਾਟ ਕਰੋ ਪਿੰਡਾਂ ਦੇ ਵਿੱਚੋਂ। ਤੇ ਬਾਕੀ ਜਿਸ ਤਰ੍ਹਾਂ ਕਾਂਗਰਸ ਆ, ਕਾਂਗਰਸ ਨੇ ਨਸ਼ੇ ਦੇ ਮੁੱਦੇ ਤੇ ਸਰਕਾਰ ਬਣਾਈ ਸੀਗੀ, ਕਾਂਗਰਸ ਨੂੰ ਵੀ ਨਸ਼ੇ ਦੇ ਮੁੱਦੇ ਤੇ ਘੇਰੋ, ਬਾਕੀ ਮੁੱਦਿਆਂ ਤੇ ਵੀ ਘੇਰੋ ਜਿਹੜੇ ਮੁੱਦਿਆਂ ਤੇ ਇਹਨਾਂ ਨੇ ਕੰਮ ਨਹੀਂ ਕੀਤਾ। ਜੇ ਝਾੜੂ ਸਰਕਾਰ ਆ ਤੇ ਝਾੜੂ ਸਰਕਾਰ ਨੂੰ ਵੀ ਬਿਲਕੁਲ ਨਸ਼ੇ ਦੇ ਮੁੱਦੇ ਤੇ ਘੇਰੋ। ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਇਹਨਾਂ ਵੀ ਨਸ਼ੇ ਦੇ ਮੁੱਦੇ ਤੇ ਸਰਕਾਰ ਬਣਾਈ ਸੀ ਵੀ ਨਸ਼ਾ ਬੰਦ ਕਰਾਂਗੇ। ਇਸ ਕਰਕੇ ਮੈਂ ਤਾਂ ਸਾਰੀ ਸੰਗਤ ਨੂੰ ਇਹੋ ਅਪੀਲ ਕਰਦਾ ਵੀ ਬਖਸ਼ੋ ਇਹਨਾਂ ਕਿਸੇ ਨੂੰ ਵੀ, ਸਾਰਿਆਂ ਨੂੰ ਘੇਰੋ। ਅਕਾਲੀ ਦਲ ਆ, ਅਕਾਲੀ ਦਲ ਨੂੰ ਵੀ ਘੇਰੋ। ਅਕਾਲੀ ਦਲ ਦੇ ਤਾਂ ਭਲਾ ਗੰਦ ਹੀ ਇੰਨਾ ਬੀਜਿਆ ਨਾ ਵੀ ਨਸ਼ਾ ਲਿਆਉਣ ਵਾਲਾ ਹੀ ਅਕਾਲੀ ਦਲ ਸੀ। ਅਕਾਲੀ ਦਲ ਨੂੰ ਤਾਂ ਮੂੰਹ ਨਾ ਲਾਓ। ਅਕਾਲੀ ਦਲ ਤੇ ਬੀਜੇਪੀ ਇੱਕ ਹੀ ਜਮਾਤ ਆ। ਇਸ ਕਰਕੇ ਬਾਕੀਆਂ ਪਾਰਟੀਆਂ ਨੂੰ ਸਵਾਲ ਜਵਾਬ ਪੂਰੇ ਠੋਕ ਕੇ ਕਰੋ। ਇਹਨਾਂ ਨੂੰ ਪਿੰਡਾਂ 'ਚ ਵੜਨ ਤੋਂ ਪਹਿਲਾਂ ਬਾਹਰ ਮੋੜਾਂ ਤੇ ਘੇਰ ਕੇ ਇਹਨਾਂ ਨਾਲ ਸਵਾਲ ਜਵਾਬ ਕਰੋ। ਜਿਹੜੀ ਝਾੜੂ ਸਰਕਾਰ ਹੈ ਵੀ ਦੋ ਸਾਲ ਹੋ ਗਏ ਬਣੀ ਨੂੰ, ਨਸ਼ਾ ਇਹਨਾਂ ਬੰਦ ਨਹੀਂ ਕੀਤਾ।
ਤੇ ਪ੍ਰਧਾਨ ਪ੍ਰਧਾਨ ਜੀ, ਇੱਕ ਇੱਕ ਸਵਾਲ ਦਾ ਇੱਕ ਸਵਾਲ ਦਾ ਜਵਾਬ ਮੈਂ ਜੋ ਤੱਕ ਮੇਰੀ ਮੈਂ ਕਹਿੰਦਾ ਕਿ ਤੁਸੀਂ ਦੇ ਸਕਦੇ ਹੋ, ਬਿਹਤਰ ਤੌਰ ਤੇ ਦੇ ਸਕਦੇ ਹੋ, ਵੀ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਵੇਲੇ ਸਰਕਾਰ ਤੋਂ ਕਿਹਾ ਜਾ ਰਿਹਾ ਕਿ ਭਾਜੀ ਮੈਂ ਇਲੈਕਸ਼ਨ ਨਹੀਂ ਲੜੂੰਗਾ, ਮਤਲਬ ਕੁਝ ਹਾਸੋ ਹੀਣੀਆਂ ਗੱਲਾਂ ਵੀ ਆਉਂਦੀਆਂ ਨੇ, ਇਹਦਾ ਜਵਾਬ ਤੁਸੀਂ ਦੇ ਦਿਓ ਤਾਂ ਵਧੀਆ।
ਇਹਨਾਂ ਨੂੰ ਵੀ ਪੂਰੇ ਸਵਾਲ ਜਵਾਬ ਕਰੋ। ਉਹ ਬਈ ਇਹ ਤਾਂ ਬੀਜੇਪੀ ਦੇ ਹੀ ਆ, ਪਹਿਲੋਂ ਵੀ ਬੀਜੇਪੀ ਦੇ ਸੀ, ਅੱਜ ਵੀ ਬੀਜੇਪੀ ਦੇ, ਗਾਂਹ ਵੀ ਬੀਜੇਪੀ ਦੇ ਰਹਿਣਾ ਉਹਨਾਂ। ਉਹ ਤਾਂ ਇੱਕ ਫਿਕਸ ਮੈਚ ਖੇਡਣ ਖੇਡਣ ਡਏ ਆ।
ਤੇ ਇੱਦਾਂ ਕਰਕੇ ਇਹਨਾਂ ਲੋਕਾਂ ਤੋਂ ਬਚੋ ਜਿਹੜੇ ਅੱਗੇ ਵੀ ਝੂਠ ਬੋਲ ਕੇ, ਗਲਤ ਕੰਮ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈਂਦੇ ਰਹੇ।
ਨਹੀਂ ਜੀ, ਹੁਣ ਤਾਂ ਲੋਕੀ ਆਪ ਮੂੰਹੋਂ ਕਹਿਣ ਡਿਆ ਵੀ ਵੀ ਉਹਦਾ ਨਾਂ ਖਲੋਣ ਦਾ ਕਾਰਨ ਮੈਨੂੰ ਪਤਾ ਮੈਂ ਬਣਨਾ ਤਾਂ ਹੈ ਨਹੀਂ।
ਉਹ ਭਾਈ ਇਹੋ ਹੀ ਬੀਜੇਪੀ ਦੀ ਸਪੋਰਟ ਕਰਦੇ ਰਹੇ, ਇਸੇ ਕਾਨੂੰਨਾਂ ਦੀ ਹਮਾਇਤ ਕਰਦੇ ਰਹੇ ਵੀ ਕਾਨੂੰਨ ਚੰਗੇ ਆ। ਜਦੋਂ ਲੋਕਾਂ ਦਾ ਛਿੱਤਰ ਦਿਖਿਆ ਤੇ ਇਹੋ ਦੂਜੇ ਬੰਨੇ ਹੋ ਗਏ। ਇਸ ਕਰਕੇ ਸਾਰੇ ਬੀਜੇਪੀ ਦੇ ਦੱਲੇ ਆ, ਇਹਨਾਂ ਨੂੰ ਬਿਲਕੁਲ ਮੂੰਹ ਨਾ ਲਾਓ।
ਠੀਕ ਹੈ। ਕਰਾਂਗੇ ਜੀ ਸਾਡੇ ਮਾਨਯੋਗ ਸਰਦਾਰ ਕੁਲਵੰਤ ਸਿੰਘ ਜੀ ਰੰਧਾਵਾ, ਸ਼ਹਿਰੀ ਪ੍ਰਧਾਨ। ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਜੋ ਸਰਕਾਰ ਆਂਦੀ ਸੀ ਸਾਨੂੰ ਥੋੜ੍ਹਾ ਜਿਹਾ ਸਮਾਂ ਦਿਓ, ਹੁਣ ਤਾਂ ਸਮਾਂ ਵੀ ਕਾਫੀ ਲੰਘ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਹੱਥ ਜੋੜ ਕੇ ਭੈਣ ਭਰਾਵਾਂ ਨੂੰ। ਆਪਾਂ ਇਹ ਭੈਣ ਭਰਾਵਾਂ ਨੂੰ ਅਪੀਲ ਕਰਦੇ ਹਾਂ, ਸਮਾਂ ਤੇ ਇਹਨਾਂ ਨੂੰ ਆਪਾਂ ਮੁੜ ਤੋਂ ਹੀ ਦਿੰਦੇ ਆਉਣ ਡਏ ਹਾਂ। ਅੱਜ ਕੋਈ ਸਮਾਂ ਨਵਾਂ ਥੋੜ੍ਹਾ ਦਿੱਤਾ ਇਹਨਾਂ ਨੂੰ। ਇਹ ਸਮਾਂ ਲੈ ਕੇ ਸਰਕਾਰ ਕਦੀ ਕੋਈ ਆ ਗਈ, ਕਦੀ ਕੋਈ ਆ ਗਈ, ਹਨਾ। ਇਹ ਕੋਈ ਵੀ ਸਰਕਾਰ ਜਿਹੜੀ ਆ, ਸਾਰੀਆਂ ਸਰਕਾਰਾਂ ਦੀ ਮਿਲੀ ਭੁਗਤ ਇੱਕੋ ਹੀ ਆ। ਜੇ ਅਕਾਲੀ ਆ ਗਏ ਉਹਨਾਂ ਦੀ ਮਿਲੀ ਭੁਗਤ ਆ, ਬੀਜੇਪੀ ਦੀ ਇੱਕ ਆ, ਕਾਂਗਰਸ ਦੀ ਇੱਕ ਆ, ਜੇ ਹੁਣ ਆਮ ਆਦਮੀ ਆ ਗਈ ਤੇ ਵੀ ਇੱਕੋ ਭੁਗਤ ਨਾ ਸਾਰਿਆਂ ਦੀ, ਇੱਕ ਹੀ ਗੱਲ ਆ। ਇਹ ਸਰਕਾਰ ਪਹਿਲਾਂ ਵੀ ਦਿੱਲੀਓਂ ਚੱਲਦੀ ਤੇ ਹੁਣ ਵੀ ਦਿੱਲੀਓਂ ਚੱਲਦੀ, ਠੀਕ ਹੈ। ਇਹਨਾਂ ਨਸ਼ੇ ਦੇ ਖਿਲਾਫ ਕਿੰਨੇ ਧਰਨੇ ਲੱਗੇ, ਕੀ ਕੁਝ ਹੋਇਆ, ਕੋਈ ਨਸ਼ੇ ਦੇ ਉੱਤੇ ਕੋਈ ਨਕੇਲ ਨਹੀਂ ਕੱਸੀ ਗਈ ਅਜੇ ਤੱਕ ਇਹਨਾਂ ਕੋਲੋਂ। ਇਹ ਪਹਿਲਾਂ ਕਹਿੰਦੇ ਸੀ ਸਿਕਿਉਰਟੀਆਂ ਸਾਨੂੰ ਕੋਈ ਸਿਕਿਉਰਿਟੀ ਤੋਂ ਬਿਨਾਂ ਚੱਲਾਂਗੇ ਆਪਾਂ, ਕੋਈ ਸਾਨੂੰ ਸਿਕਿਉਰਿਟੀ ਨਹੀਂ ਚਾਹੀਦੀ, ਆਪਾਂ ਆਮ ਆਦਮੀ ਤੇ ਆਮ ਆਦਮੀ ਨਾਲ ਮਿਲਾਂਗੇ। ਕੋਈ ਬੰਦਾ ਆਮ ਆਦਮੀ ਨਾਲ ਮਿਲਦਾ ਹੈ? ਕੋਈ ਨਹੀਂ ਮਿਲ ਸਕਦਾ ਅਜੇ ਤੱਕ। ਇਹ ਗੱਲਾਂ ਨੇ ਸਰਕਾਰ ਦੀਆਂ, ਇਹ ਝੂਠੇ ਵਾਅਦੇ ਆ ਤੇ ਝੂਠੇ ਵਾਅਦੇ ਕਰਕੇ ਇਹ ਸਾਰਿਆਂ ਨੂੰ ਗੁੰਮਰਾਹ ਕਰਨ ਡਏ ਆ। ਅਸੀਂ ਤੇ ਕਹਿਣ ਡਏ ਆ ਵੀ ਯੂਨੀਅਨ ਦਾ ਸਾਥ ਦਿਓ, ਯੂਨੀਅਨ ਦੇ ਨਾਲ ਜੁੜੋ, ਜਿਨ੍ਹਾਂ ਨੇ ਤੁਹਾਡੇ ਕੰਮ ਕਰਨੇ ਆ, ਜਿਨ੍ਹਾਂ ਨੇ ਜਾ ਕੇ ਹੁਣ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ ਉੱਥੇ ਧਰਨੇ ਦੇ ਉੱਤੇ। ਅਜੇ ਤੱਕ ਦੱਸੋ ਕਿਹੜਾ ਇਹਨਾਂ ਦਾ ਮੰਤਰੀ ਜੋ ਕੋਈ ਸ਼ਹੀਦ ਹੋਇਆ ਅਜੇ ਤੱਕ ਬੰਦਾ? ਕਿਸੇ ਨੇ ਕੋਈ ਸ਼ਹੀਦੀ ਪਾਈ ਕਿਸੇ ਮੰਤਰੀ ਨੇ? ਕਿ ਮੰਤਰੀਆਂ ਦੇ ਪਰਿਵਾਰ ਦਾ ਕੋਈ ਜੀਅ ਮਰਿਆ ਕਿਸੇ ਦਾ ਅਜੇ ਤੱਕ? ਕਿਸੇ ਦਾ ਕੋਈ ਨੁਕਸਾਨ ਹੋਇਆ ਵਾ? ਕਿਸੇ ਦਾ ਕੋਈ ਨੁਕਸਾਨ ਨਹੀਂ। ਆਮ ਬੰਦੇ ਦਾ ਨੁਕਸਾਨ ਹੋਣ ਡਿਆ ਅਜੇ ਤੱਕ। ਪਹਿਲਾਂ ਤਾਂ ਨੁਕਸਾਨ ਆਮ ਦਾ ਹੁੰਦਾ ਤੇ ਹੁਣ ਵੀ ਆਮ ਬੰਦੇ ਦਾ ਨੁਕਸਾਨ ਹੋਣ ਡਿਆ, ਠੀਕ ਆ।
ਤੇ ਪ੍ਰਧਾਨ ਜੀ, ਕੀ ਹੱਲ ਦੱਸਦੇ ਹੋ?
ਹੱਲ ਹੁਣ ਵੇਖੋ, ਇਹ ਅਸੀਂ ਤੇ ਕਹਿਣ ਡਿਆ ਵੀ ਸਾਰੀਆਂ ਸਰਕਾਰਾਂ ਜਿਹੜੀਆਂ ਰਲ ਕੇ ਇਹਨਾਂ ਨੂੰ ਇਹਨਾਂ ਦਾ ਮੁੱਦਾ ਬਾਈਕਾਟ ਕਰੋ, ਕਿਸੇ ਦੀ ਗੱਲ ਨਾ ਸੁਣੋ ਇਹਨਾਂ ਦੀ, ਇਹਨਾਂ ਨੂੰ ਕੋਈ ਇਲੈਕਸ਼ਨ ਤੇ ਅੰਦਰ ਨਾ ਵੜਨ ਦਿਓ, ਉਹਨਾਂ ਦੀ ਗੱਲਬਾਤ ਇਹਨਾਂ ਦੀ ਬਾਈਕਾਟ ਕਰੋ ਇਹਨਾਂ ਨੂੰ, ਠੀਕ ਹੈ। ਇਹਨਾਂ ਨੂੰ ਵੋਟਾਂ ਪਾਉਣ ਦੀ ਕੋਈ ਲੋੜ ਨਹੀਂ, ਇਹਨਾਂ ਦੀ ਗੱਲ ਸੁਣੋ, ਇਹਨਾਂ ਨੂੰ ਸੁਣਨ ਦਾ ਤੁਹਾਨੂੰ ਫਾਇਦਾ ਕੀ ਹੈ? ਫਿਰ ਤੁਹਾਨੂੰ ਉਹਨਾਂ ਪਿਆਰ ਦਲਾਸੇ ਦੇਣੇ ਆ, ਦਲਾਸੇ ਦੇ ਕੇ ਤੁਹਾਨੂੰ ਉਹਨਾਂ ਗੁੰਮਰਾਹ ਕਰਨਾ ਆ, ਹੋਰ ਇਹਨਾਂ ਕੁਝ ਨਹੀਂ ਕਰਨਾ, ਝੂਠੇ ਵਾਅਦੇ ਕਰ।
ਠੀਕ ਹੈ, ਧੰਨਵਾਦ। ਗੱਲ ਕਰਾਂਗੇ ਜੀ ਹੁਣ ਸੁਖਵਿੰਦਰ ਸਿੰਘ ਨਾਲ। ਸੁਖਵਿੰਦਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਥੀਓ, ਮੈਂ ਚਾਹੁੰਦਾ ਵੀ ਜਿਹੜੇ ਕਾਲੇ ਕਾਨੂੰਨ, ਖੇਤੀ ਕਾਨੂੰਨ ਲਿਆਂਦੇ ਗਏ ਨਾ, ਇਹਦੇ ਵਿੱਚ ਕਾਂਗਰਸ ਦੀ ਸਰਕਾਰ ਦੇ ਟਾਈਮ ਹੀ, ਜਦੋਂ ਨਰਸਿਮਹਾ ਰਾਓ ਦੀ ਸਰਕਾਰ ਸੀ ਤੇ ਫਾਈਨੈਂਸ ਮਿਨਿਸਟਰ ਮਨਮੋਹਨ ਸਿੰਘ ਸੀ, ਉਸ ਟਾਈਮ ਹੀ ਜਿਹੜੇ ਕਾਲੇ ਕਾਨੂੰਨ ਆਏ, ਇੰਡਸਟਰੀ ਦੇ ਲਈ ਵੀ ਆਏ ਤੇ ਮੁੜ ਕੇ ਬਾਅਦ ਦੇ ਵਿੱਚ ਖੇਤੀ ਵਾਸਤੇ ਵੀ ਇਹ ਕਾਨੂੰਨ ਆਏ। ਇਹ ਦੋਵੇਂ ਅਕਾਲੀ, ਕਾਂਗਰਸ, ਬੀਜੇਪੀ, ਇਹ ਤਿੰਨਾਂ ਦੇ ਜਿਹੜੇ ਹੈਗੇ ਮਿਲੀ ਭੁਗਤ ਨਾਲ ਹੀ ਇਹ ਜਿਹੜੇ ਕਾਨੂੰਨ ਜਿਹੜੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਤਾਂ ਕਿਸਾਨ ਯੂਨੀਅਨ ਜਥੇਬੰਦੀਆਂ ਨੇ ਜੇ ਡੱਕਾ ਲਾਇਆ ਜਾ ਕੇ ਤੇ ਇੰਨੇ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਾ ਲਿਆ ਤੇ ਉਹਦੇ ਕਰਕੇ ਹੀ ਜਿਹੜੇ ਕਾਨੂੰਨ ਜਿਹੜੇ ਵਾਪਸ ਲਏ ਗਏ, ਇਹਨਾਂ ਕਾਨੂੰਨ ਹੋਲਡ ਕੀਤੇ। ਪਰ ਜਿੰਨਾ ਚਿਰ ਤੱਕ ਕਾਨੂੰਨ ਨਹੀਂ ਰੱਦ ਹੋਣਗੇ, ਓਨਾ ਚਿਰ ਤੱਕ ਅਸੀਂ ਸ਼ੰਭੂ ਬਾਰਡਰ ਤੋਂ ਆਪਣਾ ਜਿਹੜਾ ਮੋਰਚਾ ਨਹੀਂ ਚੁੱਕਾਂਗੇ।